ਜਿਸ ਗੱਲ ਦਾ ਡਰ ਸੀ ਉਹ ਗੱਲ ਹੁਣ ਹੁਣੀ ਸਟਾਰਟ ਹੋ ਗਈ ਹੈ ਕਿਉਂਕਿ ਜਿਹੜਾ ਦੇਸ਼ ਦੇ ਵਿੱਚ ਰਾਜਨੀਤੀ 'ਚ ਨਵਾਂ ਮੋੜ ਆਇਆ ਬੀਜੇਪੀ ਸਰਕਾਰ ਨੇ ਜਿੰਨੇ ਵੀ ਆਪੋਜੀਸ਼ਨ ਵਾਲੇ ਸੀ ਸਾਰਿਆਂ ਨੂੰ ਤੰਗ ਕਰਨਾ ਸ਼ੁਰੂ ਕਰਿਆ ਔਰ ਸਭ ਤੋਂ ਵੱਡਾ ਮੁੱਦਾ ਇਹ ਸੀ ਜਿਹਦੇ ਤੋਂ ਡਰ ਸੀ ਉਸ ਇਮਾਨਦਾਰ ਇਨਸਾਨ ਨੂੰ ਜਿਨੇ ਇਹਨਾਂ ਨੂੰ ਰਾਜਨੀਤੀ ਕਰਨੀ ਸਿਖਾਤੀ ਉਹਨੂੰ ਅੰਦਰ ਝੂਠੇ ਕੇਚ ਪਾ ਕੇ ਇੱਕ ਨਵਾਂ ਸਿਸਟਮ ਤਿਆਰ ਕਰਿਆ ਉਹਦੇ ਨਾਲ-ਨਾਲ ਹੁਣ ਜਿੱਥੇ-ਜਿੱਥੇ ਆਮ ਆਦੀ ਪਾਰਟੀ ਦੀ ਸਰਕਾਰ ਸੀ ਜਿੱਥੇ ਜਿੱਥੇ ਅਰਵਿੰਦ ਕੇਜਰੀਵਾਲ ਜੀ ਦੀ ਸੋਚੀ ਉਹਨਾਂ ਦੇ ਵਿਧਾਇਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰਨ ਲੱਗੇ ਸੋ ਬੀਜੇਪੀ ਸਰਕਾਰ ਨੇ ਆਪਦਾ ਪੂਰਾ ਜ਼ੋਰ ਬੀਜੇਪੀ ਪਾਰਟੀ ਨੇ ਲਾ ਰੱਖਿਆ ਹੈ ਵੀ ਕਿਸੇ ਤਰੀਕੇ ਕਿਦਾਂ ਆਮ ਆਦੀ ਪਾਰਟੀ ਦੇ ਵਰਕਰ ਆਮ ਆਦੀ ਪਾਰਟੀ ਦੇ ਵਲੰਟੀਅਰ ਆਮ ਆਦੀ ਪਾਰਟੀ ਦੇ ਐਮਐਲਏ ਆਮ ਆਦੀ ਪਾਰਟੀ ਦੇ ਐਮਪੀ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਸ ਲਈ ਅੱਜ ਤੁਹਾਡੇ ਸਾਹਮਣੇ ਅਸੀਂ ਸਾਰੇ ਤਿੰਨੋਂ ਐਮਐਲਏ ਇਕੱਠੇ ਹੋ ਕੇ ਆਏ कल तकरीबन बारह बज के बवंजा मिनट से एक एक कॉल आई नंबर है प्लस थ्री फाइव सैवन नाइन सिक्स सैवन वन एट नाइन फाइव नाइन एक कॉल आई मैं सेवक सिंह बोल रहा ये नंबर साइप्रस का नंबर है मैं सेवक सिंह बोल रहा एम एल ए साहब बोल रहे हो मैं जी बोल रहा हूँ कहता जी मैं जगदीप कंबोजी गल करनी मैं जी बोल रहा जी ਤੁਸੀਂ ਕੰਫਰਟੇਬਲ ਹੋ ਗੱਲ ਕਰਨਾਂ ਉਸਤੇ ਮੇਗਾ ਜੀ ਬੋਲੋ ਕਹਿੰਦਾ ਮੇਰੀ ਤੁਹਾਨੂੰ ਇੱਕ ਆਫਰ ਹੈ ਤੁਸੀਂ ਤੁਹਾਨੂੰ ਭਾਜੀਪੀ ਜੁਆਇਨ ਕਰਾਉਣਾ ਚਾਹੁੰਦੇ ਹਾਂ ਮੇਗਾ ਜੀ ਕਿਸ ਲਈ ਕਹਿੰਦੇ ਜੀ ਤੁਹਾਡੇ ਲਈ ਬਹੁਤ ਚੰਗੀ ਆਫਰ ਹੈ ਜੋ ਤੁਹਾਡੀ ਡਿਮਾਂਡ ਹੈ ਤੁਸੀਂ ਦੱਸੋ ਮੇਗਾ ਜੀ ਮੇਰੀ ਕੋਈ ਡਿਮਾਂਡ ਨਹੀਂ ਕਹਿੰਦੇ ਤਕਰੀਬਨ 20 ਤੋਂ 25 ਕਰੋੜ ਰੁਪਏ ਤੁਹਾਨੂੰ ਅਸੀਂ ਦੇਵਾਂਗੇ ਤੁਸੀਂ ਭਾਜੀਪੀ ਪਾਰਟੀ ਜੁਆਇਨ ਕਰੋ ਮੇਗਾ ਜੀ ਮੈਨੂੰ ਕੋਈ ਲੋੜ ਨਹੀਂ ਭਾਜੀਪੀ ਪਾਰਟੀ ਜੁਆਇਨ ਕਰਨ ਦੀ ਤੇ ਤੁਸੀਂ ਮੇਰਾ ਨੰਬਰ ਕਿਸ ਤੋਂ ਲਿਆ ਤੇ ਕਿਉਂ ਲਿਆ 나 ਮੇਰਾ ਕੋਈ ਇੰਟਰਸਟ ਹੈ ਤੇ ਨਾ ਹੀ ਮੈਨੂੰ ਤੁਹਾਡੀ ਕੋਈ ਲੋੜ ਹੈ ਬਿਕੋਜ਼ ਆਮ ਆਦੀ ਪਾਰਟੀ ਨੇ ਜੋ ਸਾਡੇ ਲਈ ਕਰਿਆ ਸ਼ਾਇਦ ਅਸੀਂ ਸੋਚ ਵੀ ਨਹੀਂ ਸਕਦੇ ਸੀ ਆਮ ਘਰਾਂ ਦੇ ਨੌਜਵਾਨ ਭ੍ਰਮ ਭਰਾਵਾਂ ਨੂੰ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਸੋ ਇਹ ਸਭ ਤੋਂ ਵੱਡਾ ਇਸ਼ੂ ਸੀ ਕੱਲ ਦਾ ਹੁਣ ਅਰਵਿੰਦ ਕੇਜਰੀਵਾਲ ਜੀ ਨੂੰ ਤੁਸੀਂ ਅੰਦਰ ਕਰ ਲਿਆ ਅਰਵਿੰਦ ਕੇਜਰੀਵਾਲ ਦੀ ਟੀਮ ਨੂੰ ਤੁਸੀਂ ਤੋੜਨ ਦੀ ਕੋਸ਼ਿਸ਼ ਕਰ ਰਹੇ ਹੋ ਇਹਦੇ ਲਈ ਇੱਕੋ ਹੀ ਮਤਲਬ ਹੈ ਵੀ ਦੇਸ਼ ਦੇ ਵਿੱਚ ਰਾਜਨੀਤੀ ਦੇ ਵਿੱਚ ਜੇ ਇਲੈਕਸ਼ਨ ਸਿਸਟਮ ਦੀ ਫਿਰ ਲੋੜ ਹੀ ਕੀ ਹੈ ਜੀ ਤੁਸੀਂ ਐ ਖਰੀਦਾਫਰੋਤੀ ਕਰਨਾ ਸੋ ਇਸੇ ਤਰ੍ਹਾਂ ਮੈਡਮ ਜੀ ਨੂੰ ਵੀ ਕਾਲ ਆਏ ਕੋਲਡੀ ਹੋਰ ਵੀ ਜਿਹੜੇ ਸਾਡੇ ਐਮ ਐਲ ਏ ਸਭਾਪਤੀ ਉਹਨਾਂ ਨੂੰ ਫੋਨ ਆਲੇ ਕੱਲ ਦੇ ਸਟਾਰਟ ਹੋਏ ਹੈ ਸੋ ਮੁਗਲਾਂ ਨੇ ਵੀ ਪੰਜਾਬੀਆਂ ਨਾਲ ਪੰਜਾਬੀਆਂ ਨੇ ਲੜਾਈ ਲੜੀ ਅੰਗਰੇਜ਼ਾਂ ਨਾਲ ਵੀ ਪੰਜਾਬੀਆਂ ਨੇ ਲੜਾਈ ਲੜੀ ਸੋ ਇਸੇ ਤਰ੍ਹਾਂ ਦੇਸ਼ ਦੇ ਵਿੱਚ ਜੇ ਰਾਜਨੀਤੀ 'ਚ ਦਿੱਲੀ ਤੋਂ ਬਾਅਦ ਕਿਤੇ ਬਦਲਾਅ ਆਇਆ ਤਾਂ ਉਹ ਵੀ ਪੰਜਾਬ 'ਚ ਆਇਆ ਸੋ ਤੁਸੀਂ ਆਪ ਦਾ ਜਿੰਨਾ ਜ਼ੋਰ ਲੱਗਦਾ ਲਾ ਲਓ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਸੋਚ ਨੂੰ ਐਡੀਐਲਡੀ ਨਹੀਂ ਤੁਸੀਂ ਖਰੀਦ ਸਕਦੇ ਜਿਹੜੇ ਕਮਜ਼ੋਰ ਦਿਲ ਦੇ ਹੁੰਦੇ ਆ ਉਹ ਖਰੀਦੇ ਜਾ ਸਕਦੇ ਪਰ ਅਰਵਿੰਦ ਜੀ ਦੀ ਸੋਚ ਰੋ ਜਿਨ੍ਹਾਂ ਨੇ ਆਮ ਆਦੀ ਪਾਰਟੀ ਨੂੰ ਆਮ ਲੋਕਾਂ ਨੂੰ ਰਾਜਨੀਤੀ ਕਰਨੀ ਸਿਖਾਈ ਲੋਕਾਂ ਨੂੰ ਪੁਰਾਣੇ ਲੀਡਰਾਂ ਨੂੰ ਸੜਕਾਂ ਤੇ ਆਉਣਾ ਮਜਬੂਰ ਕਰਤਾ ਇਹ ਬੀਜੇਪੀ ਸਰਕਾਰ ਜਿਹੜੇ ਝੂٹے ਕੇਸ ਪਾ ਕੇ ਜਿਸ ਦੇ ਵਿੱਚ ਅੱਜ ਤੱਕ ਕਦੇ ਕੋਈ ਪੈਸੇ ਦਾ ਲੈਣ ਦੇਣ ਵੀ ਨਹੀਂ ਹੋਇਆ ਉਹਦੇ ਅੰਦਰ ਕਿੰਨੇ ਸਾਡੇ ਲੀਡਰ ਅੰਦਰ ਦਿੱਤੇ ਪਰ ਜਿਹੜਾ ਹਾਲਾਤ ਤੁਸੀਂ ਆ ਖੀਦਾਫਲਤ ਸ਼ੁਰੂ ਕਰਤੀ ਐ ਸੋ ਹਰ ਲੋਕ ਵਿਕਾਉ ਨਹੀਂ ਗਏ ਪੰਜਾਬ ਦੇ ਲੋਕ ਆਪਦੇ ਦੀਨ ਬਾਨ ਤੇ ਖੜੇ ਐ ਪੰਜਾਬ ਦੇ ਲੋਕਾਂ ਨੇ 2022 ਚ ਇਤਿਹਾਸ ਰਚਿਆ ਅੱਜ ਵੀ ਉਹ ਅਰਵਿੰਦ ਕੇਜਰੀਵਾਲ ਉਹ ਭਗਵੰਤ ਮਾਨ ਦੀ ਸੋਚ ਨਾਲ ਖੜੇ ਐ ਸੋ ਇਹ ਹਰਕਤਾਂ ਛੱਡ ਦਿਓ ਹੁਣ ਮੈਂ ਬੇਨਤੀ ਕਰੂੰਗਾ ਮੈਡਮ ਮੈਂ ਜੁਨਗੋਤ ਵਰਸ਼ੀਨਾ ਜੀ ਨੂੰ ਉਧਰ ਛੋੜੇ ਸਾਹਮਣੇ ਜੋ ਇਹਨਾਂ ਨਾਲ ਵਾਪਰਿਆ ਜਿਹੜੀ ਗਾਲ ਇਹਨਾਂ ਨੂੰ ਉਹਦੇ ਬਾਰੇ ਆਪਦੀ ਜਾਣਕਾਰੀ ਦੇ। ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਅਰਜਿੰਦਰ ਪਾਲ ਕੌਰਸ਼ੀਨਾ ਮੈਂ ਫਿਰੋ ਦੇਣਾ ਹਲਕਾ ਸਾਊਥ ਤੋਂ ਹਾਂ ਕੱਲ 11 ਵਜੇ ਦੇ ਕਰੀਬ ਮੈਨੂੰ ਕਾਲ ਆਉਂਦੀ ਆ ਕਿ ਮੈਂ ਸੇਵਕ ਸਿੰਘ ਬੋਲ ਰਿਹਾ ਜਿਹੜੀ ਕਿ ਇਹ ਕਾਲ ਆ ਇਹ ਵਿਦੇਸ਼ੀ ਨੰਬਰਾਂ ਤੋਂ ਆਈ ਹੈ ਔਰ ਕਹਿ ਰਹੇ ਆ ਕਿ ਅਸੀਂ ਦਿੱਲੀ ਤੋਂ ਗੱਲ ਕਰ ਰਹੇ ਹਾਂ ਔਰ ਤੁਸੀਂ ਆਪਣੀ ਪਾਰਟੀ ਸਵਿਚ ਕਰ ਦੋ ਔਰ ਆਪਣੀ ਪਾਰਟੀ ਚਾਜੋ ਮੈਂ ਉਹਨਾਂ ਨੂੰ ਪੁੱਛਿਆ ਕਿ ਆਪਣੀ ਪਾਰਟੀ ਕਿਹੜੀ ਆ ਉਹਨਾਂ ਦਾ ਕਹਿਣਾ ਸੀਗਾ ਕਿ ਬੀਜੇਪੀ ਆਪਣੀ ਪਾਰਟੀ ਆ ਤੁਸੀਂ ਉਹ ਪਾਰਟੀ ਸਵਿਚ ਕਰਕੇ ਤਿੰਨ ਤੁਹਾਨੂੰ ਆਫਰ ਦੇ ਰਹੇ ਆ ਜਾਂ ਤਾਂ ਤੁਸੀਂ ਲੋਕ ਸਭਾ ਦੀ ਇਲੈਕਸ਼ਨ ਲੜ ਲਓ ਜਾਂ ਤੁਸੀਂ ਕੋਈ ਚੰਗਾ ਉਹਦਾ ਲੈ ਲਓ ਜਾਂ ਫਿਰ ਸੀਆਰ ਦੀ ਗੱਲ ਕਰਦੇ ਆ ਤੇ ਇਸ ਤੋਂ ਬਾਅਦ ਇਹ ਇਹਨਾਂ ਨੇ ਸਾਬਤ ਕਰ ਦਿੱਤਾ ਕਿ ਜਿੱਥੇ-ਜਿੱਥੇ ਮੋਦੀ ਜੀ ਨੇ ਚਿਹਰਾ ਕਲੀਅਰ ਹੋ ਗਿਆ ਕਿ ਜਿੱਥੇ-ਜਿੱਥੇ ਇਹਨਾਂ ਦੀ ਸਰਕਾਰ ਨਹੀਂ ਬਣਦੀ ਉੱਥੇ ਦੂਜੇ ਜਿਹੜੇ ਜਿੱਤੇ ਹੋਏ ਵਿਧਾਇਕਾ ਉਹਨਾਂ ਦਾ ਮੁੱਲ ਲਗਾ ਕੇ ਉਹਨਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੀ ਹੈ ਕਿਉਂਕਿ ਅੱਜ ਜੇ ਜੇ ਕਿਸੇ ਤੋਂ ਡਰ ਹੈ ਉਹ ਡਰ ਸਿਰਫ ਅਰਵਿੰਦ ਕੇਜਰੀਵਾਲ ਜੀ ਦਾ ਇਹਨਾਂ ਨੂੰ ਸਤਾ ਰਿਹਾ ਕਿਉਂਕਿ ਦੇਸ਼ ਦੇ ਵਿੱਚ ਵਧਦੀ ਹੋਈ ਲੋਕ ਲੋਕਪ੍ਰਿਤਾ ਆਮ ਆਦਮੀ ਪਾਰਟੀ ਦੀ ਤੇ ਇਹਨਾਂ ਨੂੰ ਉਸ ਚੀਜ਼ਾਂ ਦਾ ਡਰ ਸਤਾ ਰਿਹਾ ਅੱਜ ਬਹੁਤ ਵੱਡੀ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆਉਣ ਵਾਲੇ ਸਤਿੰਦਰ ਜੈਨ ਮਨੀਸ਼ ਸ਼ੋਧਿਆ ਜੀ ਦੇਲਚ ਨੇ ਹੈਲਥ ਕ੍ਰਾਂਤੀ ਲਿਆਉਣ ਵਾਲੇ ਸਤਿੰਦਰ ਜੈਨ ਜੀ ਅੱਜ ਉਹ ਦੇਲਚ ਨੇ ਔਰ ਸ਼ਾਮ ਨੂੰ ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਜੀ ਨੂੰ ਈਡੀ ਦੀ ਰੇਡ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਅੱਜ ਉਹ ਦੇਲਚ ਨੇ ਲੇਕਿਨ ਇਹ ਆਮ ਆਦਮੀ ਪਾਰਟੀ ਦੇ ਉਹ ਸਿਪਾਹੀ ਆ ਅਸੀਂ ਜਿਨ੍ਹਾਂ ਨੂੰ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਸਾਡੇ ਤੇ ਭਰੋਸਾ ਕੀਤਾ ਔਰ ਅਸੀਂ ਪੰਜਾਬ ਦੀ ਜਨਤਾ ਦਾ ਅਸੀਂ ਭਰੋਸਾ ਟੁੱਟਣ ਨਹੀਂ ਦਵਾਂਗੇ ਆਮ ਆਦਮੀ ਪਾਰਟੀ ਦੇ ਸਿਪਾਹੀ ਆ ਭਗਵੰਤ ਸਿੰਘ ਜੀ ਮਾਨ ਤੇ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਪੈਰਾ ਦਵਾਂਗੇ ਕਿਉਂਕਿ ਅਰਵਿੰਦ ਕੇਜਰੀਵਾਲ ਜੀ ਇੱਕ ਸੋਚ ਹੈ ਉਹਨਾਂ ਨੂੰ ਅਰੈਸਟ ਕਰ ਸਕਦੇ ਆ ਪਰ ਜਿਹੜੀ ਲੱਖਾਂ ਜਿਹੜੇ ਵਲੰਟੀਅਰ ਨਾਲ ਜੁੜ ਚੁੱਕੇ ਆ ਉਹਨਾਂ ਦੀ ਸੋਚ ਨਹੀਂ ਬਦਲ ਸਕਦੇ ਅਸੀਂ ਉਹਨਾਂ ਦੇ ਨਾਲ ਖੜੇ ਆ ਨਾਲ ਖੜੇ ਰਹਾਂਗੇ ਔਰ ਹੱਦ ਤੱਕ ਬਾਦ ਤੋਂ ਬਾਦ ਆਮ ਆਦਮੀ ਪਾਰਟੀ ਦਾ ਅਰਵਿੰਦ ਕੇਜਰੀਵਾਲ ਜੀ ਦਾ ਔਰ ਭਗਵੰਤ ਮਾਨ ਜੀ ਦਾ ਸਾਥ ਦੇਵਾਂਗੇ ਮੇਰੇ ਨਾਲ ਗੋਲਦੀ ਕੰਬੋਜੀ ਨੇ ਇਹਨਾਂ ਨੂੰ ਵੀ ਇਹੀ ਫੋਨ ਆਇਆ ਤੇ ਨਾਲ ਹੀ ਅਮਨਦੀਪ ਸਿੰਘ ਮੁਸਾਫਰ ਜੀ ਨੂੰ ਵੀ ਇਹੀ ਫੋਨ ਆਇਆ ਹੁਣ ਇਸ ਤੋਂ ਬਾਅਦ ਉਹ ਆਪਣਾ ਗੱਲ ਖੰਡ ਸਸਿਕਲ ਜੀ ਮੈਂ ਐਮ ਐਲ ਏ ਅਮਨਦੀਪ ਸਿੰਘ ਮੁਸਾਫਰ ਹਲਕਾ ਬੱਲੂ ਵਾਲਾ ਤੋਂ ਮੈਨੂੰ ਕੱਲ ਤਕਰੀਬਨ 12:30 ਵਜੇ ਫੋਨ ਆਇਆ ਕਿ ਮੈਂ ਦਿੱਲੀ ਤੋਂ ਬੋਲ ਰਿਹਾ ਸੇਵਕ ਸਿੰਘ ਔਰ ਤੁਸੀਂ ਪਾਰਟੀ ਨੂੰ ਸਵਿਚ ਕਰ ਦੋ ਤੇ ਸਾਡੀ ਪਾਰਟੀ ਨੂੰ ਜੁਆਇਨ ਕਰੋ ਭੀਜੇਪੀ ਪਾਰਟੀ ਨੂੰ ਮੈਂ ਉਹਨਾਂ ਨੂੰ ਕਿਹਾ ਜੀ ਮੈਨੂੰ ਤੁਹਾਡੀ ਪਾਰਟੀ ਜੁਆਇਨ ਕਰਨ ਦਾ ਕੀ ਫਾਇਦਾ ਹੋਏਗਾ ਕਹਿੰਦੇ ਜੀ ਅਸੀਂ ਤੁਹਾਨੂੰ 45 ਕਰੋੜ ਰੁਪਏ ਦੇਵਾਂਗੇ ਤੁਸੀਂ ਸਾਡੀ ਪਾਰਟੀ ਚਾਓ ਔਰ ਜਿਹੜਾ ਤੁਸੀਂ ਅਹੁਦਾ ਕਹੋਗੇ ਉਹ ਅਹੁਦਾ ਦੇਵਾਂਗੇ ਔਰ ਤੁਹਾਨੂੰ ਵਾਈਪਲਸ ਅਸੀਂ ਸਿਕਿਉਰਟੀ ਦੇਵਾਂਗੇ ਪਰ ਮੈਂ ਉਹਨਾਂ ਨੂੰ ਇੱਕ ਗੱਲ ਕਹੀ ਕਿ ਅਸੀਂ ਆਮ ਆਦਮੀ ਪਾਰਟੀ ਦੇ ਸਿਪਾਹੀ ਆ ਸ਼ਿਰਿ ਅਰਵਿੰਦ ਕੇਜਰੀਵਾਲ ਜੀ ਦੇ ਸਪਾਈਆਂ ਮੁੱਖ ਮੰਤਰੀ ਸਦਾ ਪ੍ਰਗਮ ਸਿੰਘ ਮਾਨ ਸਾਹਿਬ ਦੇ ਸਪਾਈਆਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ ਔਰ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ 92 ਐਮਐਲਏ ਜਿਤਾ ਕੇ ਭੇਜੇ ਸੀ ਆਮ ਆਦਮੀ ਪਾਰਟੀ ਨੂੰ ਔਰ ਅਸੀਂ ਵਿਕਨ ਵਾਲੇ ਨਹੀਂ ਆ ਉਸ ਦਾਅ ਉੱਪਰ ਰੱਖਦੇ ਤੋ ਸਫਰ ਆਸਾਨ ਹੋਗਾ ਕਿਆ ਮਗਰ ਜੋ ਦਾਅ ਉੱਪਰ ਰੱਖेंगे ਉਹ ਈਮਾਨ ਹੋਗਾ ਕਿਆ ਇਹ 92 ਐਮਐਲਏ ਪੰਜਾਬ ਦੇ ਲੋਕਾਂ ਦਾ ਈਮਾਨ ਹੈ ਜਿਹੜਾ ਬੀਜੇਪੀ ਖਰੀਦਣਾ ਚਾਹਦੀ ਹੈ ਪਰ ਆਮ ਆਦਮੀ ਪਾਰਟੀ ਦੇ ਐਮਐਲਏ ਹੈ ਜਿਹੜੇ ਉਹ ਪੰਜਾਬ ਦੇ ਲੋਕਾਂ ਦਾ ਈਮਾਨ ਡੋਲਰ ਨਹੀਂ ਦੇਣਗੇ ਔਰ ਮੈਂ ਪੂਰੇ ਦੇਸ਼ ਵਾਸੀਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਹਿੰਦੁਸਤਾਨ ਜਿਹੜਾ ਆਪਣਾ ਦੇਸ਼ ਹੈ ਇਹ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਦੇਸ਼ ਹੈ ਪਰ ਬੀਜੇਪੀ ਲੋਕਤੰਤਰ ਤੋਂ ਰਾਜਤੰਤਰ ਵੱਲ ਵੱਧ ਰਹੀ ਹੈ ਔਰ ਇਹ ਜਿੱਥੇ ਵੀ ਚੁਣੀਆਂ ਹੋਈਆਂ ਸਰਕਾਰਾਂ ਉੱਥੋਂ ਦੇ ਐਮਐਲਏ ਖਰੀਦ ਕੇ ਆਪਣੀਆਂ ਸਰਕਾਰਾਂ ਬਣਾ ਲਿਆ ਕਿਉਂਕਿ ਵੋਟਾਂ ਨਾਲ ਤਾਂ ਸਰਕਾਰਾਂ ਬਣਾ ਨਹੀਂ ਸਕਦੀਆਂ ਔਰ ਮੈਂ ਪੂਰੇ ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਕਿ ਆਮ ਵਾਲੇ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਇੱਕਜੁੱਟ ਹੋ ਕੇ ਇਸ ਦਾ ਖਿਲਾਫ ਖੜੇ ਹੋਈਏ ਤਾਂ ਕਿ ਆਪਣਾ ਹਿੰਦੁਸਤਾਨ ਦੇ ਲੋਕਤੰਤਰ ਨੂੰ ਬਚਾ ਸਕੀਏ ਕਿਉਂਕਿ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਇਹਨਾਂ ਨੇ ਅੰਦਰ ਕਰਤਾ ਮਨੀ ਸੁਸੋਦੀਆ ਜੀ ਨੂੰ ਅੰਦਰ ਕਰਤਾ ਬਾਕੀ ਸਾਡੇ ਸੰਜੇ ਸਿੰਘ ਜੀ ਨੂੰ ਵੀ ਅੰਦਰ ਕਰਤਾ ਸਾਰੇ ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਨੂੰ ਇਹਨਾਂ ਨੇ ਅੰਦਰ ਕੀਤਾ ਔਰ ਮੈਂ ਇੱਥੇ ਨੰਬਰ ਵੀ ਤੁਹਾਨੂੰ ਦੱਸਣਾ ਚਾਹਣਾ ਹੈ ਕਿ ਜਿਹੜੇ ਨੰਬਰ ਤੋਂ ਮੈਨੂੰ ਫੋਨ ਆਇਆ ਹੈ ਪਲੱਸ 48504539716 ਨੰਬਰ ਤੋਂ ਮੈਨੂੰ ਫੋਨ ਆਇਆ ਕਿ ਤੁਸੀਂ ਭਾ ਜੇਪੀ ਜੁਆਇਨ ਕਰੋ ਔਰ ਅਸੀਂ ਕਿਸੇ ਕੀਮਤ ਤੇ ਵੀ ਭਾ ਜੇਪੀ ਜੁਆਇਨ ਨਹੀਂ ਕਰਾਂਗੇ ਚਾਹੇ ਜਿੰਨੇ ਮਰਜੀ ਸਾਨੂੰ ਆਫਰ ਦੇ ਦੇਣ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਖੜੇ ਆ ਮੋਕ ਮੰਤਰੀ ਸੁਦਾ ਪਗਵੰਦ ਸਿੰਘ ਮਾਨ ਸਾਹਿਬ ਦੇ ਨਾਲ ਚਟਾਨ ਵਾਂਗੂ ਖੜੇ ਹੈ